ਹਾਂਜੀ, ਸਵਾਗਤ ਹੈ ਤੁਹਾਡਾ ਮੇਰੇ ਪੇਜ Amarjeet Khosaya wala ਤੇ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਡੇ ਨਾਲ ਬਹੁਤ ਹੀ ਜਿਹੜਾ ਗੰਭੀਰ ਮੁੱਦਾ ਬਣਿਆ ਹੋਇਆ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਗੰਭੀਰ ਮੁੱਦਾ ਵੀ ਸਮਝ ਸਕਦੇ ਜਾਂ ਤੁਸੀਂ ਸੀਰੀਅਸ ਮੁੱਦਾ ਵੀ, ਸੀਰੀਅਸ ਹੈ ਵੀ ਕਹਿ ਸਕਦੇ ਆ। ਜਿਹੜੇ ਆ ਚੱਲਦੇ ਆ ਅੱਜ ਕੱਲ੍ਹ ਚਿੱਪ ਵਾਲੇ ਮੀਟਰ, ਕਹਿੰਦੇ ਸਾਰੇ ਨੂੰ ਚਿੱਪ ਵਾਲੇ ਮੀਟਰ, ਜਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਜਿਹੜੇ ਮਹਿਕਮੇ ਦੇ ਬੰਦੇ ਆ, ਸਮਾਰਟ ਮੀਟਰ ਕਹਿੰਦੇ ਆ, ਵੀ ਉਹ ਕੀ ਆ, ਵੀ ਉਹਨਾਂ ਦੇ ਸਿਸਟਮ ਕੀ ਉਹਦਾ, ਅੱਜ ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਡੀਓ ਜਲਦੀ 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 ਸ਼ੇਅਰ ਕਰ ਦਿਓ, ਸਾਰੇ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਆ। ਅੱਜ ਆਪਾਂ ਕਰਾਂਗੇ ਚਿੱਪ ਵਾਲੇ ਮੀਟਰ ਬਾਰੇ ਗੱਲ, ਵੀ chip vale miter ki hai। ਦੋਸਤੋ, ਮੀਟਰ ਤਾਂ ਫਿਲਹਾਲ ਦੀ ਤਰ੍ਹਾਂ ਤਾਂ ਸਿੰਪਲ ਦੀ ਤਰ੍ਹਾਂ ਸਿੰਪਲ ਹੀ ਆ ਮੀਟਰ ਹਜੇ। ਉਸ ਤਰ੍ਹਾਂ ਹੀ ਲਾਈਟ ਚੱਲਦੀ ਆ, ਜਦੋਂ ਆਪਾਂ ਚਲਾ ਦਿੰਦੇ ਹਾਂ, ਵਿੱਚ ਲਾਈਟ ਇੱਕ ਬੰਨੋਂ ਚਾਲੂ ਕਰ ਦਈਦੀ ਆ, ਦੂਸਰੇ ਬੰਨੇ ਲਾਈਟ ਆਊਟਪੁੱਟ ਚੱਲ ਪੈਂਦੀ ਆ। ਬਾਕੀ ਇਹਦੇ ਵਿੱਚ ਤੁਹਾਨੂੰ ਦੱਸਦੇ ਵਿੱਚ ਸਾਰੇ ਦੋਸਤਾਂ ਨੇ ਕਈ ਵੀਡੀਓ ਆਈਆਂ ਵਾ, ਕਈ ਕਿਸਾਨ ਦੋਸਤਾਂ, ਕਿਸਾਨ ਵੀਰਾਂ ਨੇ ਵੀ ਪਾਈਆਂ ਵੀਡੀਓ ਵੀ ਇਹਦੇ ਵਿੱਚ ਸਿਮ ਆ ਭਾਈ, ਵੀ ਪੈਸੇ ਪਾਉਣੇ ਪੈਣਗੇ ਤੁਹਾਨੂੰ ਜਾਂ ਕਿਵੇਂ ਵੀ ਹੈਗਾ ਵਾ। ਫਿਲਹਾਲ ਤਾਂ ਪੈਸੇ ਪਾਉਣ ਵਾਲਾ ਸਿਸਟਮ ਹਜੇ ਕੁਛ ਹੈ ਨਹੀਂ ਗਾ। ਜਿਹੜੀ ਅਸਲੀ ਤੁਹਾਨੂੰ ਗੱਲ ਦੱਸੀਏ, ਸਿਮ ਜ਼ਰੂਰ ਹੈਗੀ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਾ ਵੀ ਇਹਦੇ ਵਿੱਚ ਸਿਮ ਆ। ਸਿਮ ਕੀ ਕੰਮ ਕਰਦੀ ਆ, ਉਹ ਅਜੇ ਕਈ ਦੋਸਤਾਂ ਨੂੰ ਤਾਂ ਪਤਾ ਹੋਊਗਾ, ਜਿਹੜੇ ਪੜ੍ਹੇ ਲਿਖੇ ਆ ਜਾਂ ਟੈਕਨੀਕਲੀ ਪਤਾ ਉਹਨਾਂ ਨੂੰ ਵੀ ਸਿਮ ਕੀ ਕੰਮ ਕਰਦੀ ਆ। ਸਿਮ ਕੀ ਕੰਮ ਕਰਦੀ ਹੈ ਇਹਦੇ ਵਿੱਚ? ਸਿਮ ਜਿਹੜਾ ਬਿੱਲ ਆ ਉਹ ਬਣਾਉਣ ਦਾ ਕੰਮ ਕਰਦੀ। ਬਿੱਲ ਕਿਵੇਂ ਬਣਦਾ ਵਾ, ਉਹ ਵੀ ਤੁਸੀਂ ਸਮਝ ਲਓ। ਇਹਦਾ ਜਿਹੜਾ ਮਹੀਨੇ ਦੀ ਮਹੀਨੇ ਡਾਟਾ ਜਿਹੜਾ ਸਿਮ ਆ, ਉਹ ਸਿਮ ਦੇ ਥਰੂ ਜਾਂਦਾ ਵਾ। ਰੀਡਿੰਗ ਜਿਹੜੀ ਜਾਂਦੀ ਹੈ, ਹਰ ਇੱਕ ਮਹੀਨੇ ਦਫ਼ਤਰ ਨੂੰ ਰੀਡਿੰਗ ਸਿਮ ਭੇਜਦਾ। ਸਿਮ ਹਰ ਇੱਕ ਮਹੀਨੇ ਦੀ ਮਹੀਨੇ ਬਿੱਲ ਬਣ ਕੇ ਤੁਹਾਡੇ ਫੋਨ ਦੇ ਵਿੱਚ ਮੈਸੇਜ ਆਉਂਦਾ ਵਾ, ਉਹ ਵੀ ਉਸੇ ਸਿਮ ਦੇ ਥਰੂ ਆਉਂਦਾ। ਠੀਕ ਹੈ ਜੀ। ਇੱਕ ਐਪ ਆ ਮਹਿਕਮੇ ਨੇ ਚਲਾਈ, ਉਹਦੇ ਵਿੱਚ ਕੀ ਆ ਵੀ ਤੁਹਾਡਾ ਬਿੱਲ ਆ ਇਹ ਉਹ ਬਣ ਕੇ ਆ ਜਾਂਦਾ। ਇਸ ਮੀਟਰ ਦਾ ਨੁਕਸਾਨ ਇਹੀ ਆ ਵੀ ਜਿਹੜਾ ਫਿਜ਼ੀਕਲੀ ਬਿੱਲ ਨਹੀਂ ਮਿਲਦਾ ਬਸ। ਹਰ ਇੱਕ ਇਨਸਾਨ ਨੂੰ ਫਿਜ਼ੀਕਲੀ ਬਿੱਲ ਨਹੀਂ ਮਿਲਣਾ। ਫਿਜ਼ੀਕਲੀ ਬਿੱਲ ਸਮਝਦੇ ਹੋ ਤੁਸੀਂ, ਜਿਹੜਾ ਮਤਲਬ ਪੇਪਰ ਵਾਲਾ ਨਹੀਂ ਕੱਢ ਕੇ ਜਾਣਾ ਬਿੱਲ ਕਿਸੇ ਨੇ।
ਅਤੇ ਇਹਦੀ ਰੀਡਿੰਗ ਰੂਡਿੰਗ ਦੇਖਣ ਵਾਸਤੇ ਜਿਹੜੀ ਤੁਹਾਨੂੰ ਥੋੜ੍ਹਾ ਟਾਈਮ ਪਹਿਲਾਂ ਦੱਸੀ app PSPCL consumer service app download ਕਰਨੀ ਪੈਣੀ ਆ। ਉਹਦੇ ਵਿੱਚ ਕੀ ਤੁਹਾਨੂੰ ਖਾਤਾ ਐਡ ਕਰ ਲੈਣਾ ਅਤੇ ਉਹਦੇ ਵਿੱਚ ਤੁਹਾਡਾ ਹਰ ਇੱਕ ਮਹੀਨੇ ਦੇ ਮਹੀਨੇ ਬਿੱਲ ਆ ਜਾਇਆ ਕਰੂਗਾ। ਉਹ 'ਤੇ ਤੁਹਾਡੀਆਂ ਯੂਨਿਟਾਂ ਵੀ ਲਿਖੀਆਂ ਹੋਣਗੀਆਂ, ਕਿੰਨੀ ਕੰਜਪਸ਼ਨ ਆ, ਠੀਕ ਹੈ ਜੀ, ਇੰਨਾ ਬਿੱਲ ਆ। ਜੇ ਜ਼ੀਰੋ ਆ ਤਾਂ ਜ਼ੀਰੋ ਬਿੱਲ ਆਇਆ ਕਰੂਗਾ। ਅਤੇ ਇੱਕ ਜਿਹੜਾ ਮੈਸੇਜ ਆਉਂਦਾ, ਮੈਸੇਜ ਦੇ ਵਿੱਚ ਤੁਹਾਨੂੰ ਸਿਰਫ ਤੁਹਾਡਾ ਖਾਤਾ ਨੰਬਰ ਲਿਖਿਆ ਹੋਇਆ ਹੋਊਗਾ ਅਤੇ ਇੱਕ ਅਮਾਊਂਟ ਆ ਕਿੰਨੀ, ਜ਼ੀਰੋ ਆ ਤਾਂ ਜ਼ੀਰੋ ਬੈਲੈਂਸ ਅਮਾਊਂਟ ਅਤੇ ਬਿੱਲ ਆ ਤਾਂ ਬਿੱਲ ਲਿਖਿਆ ਹੋਇਆ ਕਰੂਗਾ। ਹੋਰ ਅਜੇ ਫਿਲਹਾਲ ਜਿਹੜੇ ਇਹ ਮੀਟਰ ਦਾ ਹੈਗਾ ਰੌਲਾ, ਚਿੱਪ ਵਾਲੇ ਮੀਟਰ ਦਾ ਹਜੇ ਕੁਛ ਰੌਲਾ ਨਹੀਂ ਗਾ, ਠੀਕ ਹੈ ਜੀ। ਜਿਹੜੀ ਅਸਲੀਅਤ ਗੱਲ ਤੁਹਾਨੂੰ ਦੱਸੀਏ, ਬਾਕੀ ਜੇ ਲਵਾਉਣਾ ਨਾ ਲਵਾਉਣਾ ਉਹ ਤੁਹਾਡੀ ਆਪਣੀ ਮਨ ਦੀ ਇੱਛਾ ਵਾ। ਮੈਂ ਨਹੀਂ ਕਹਿੰਦਾ ਵੀ ਤੁਸੀਂ ਲਵਾਓ ਜਾਂ ਮੈਂ ਨਹੀਂ ਕਹਿੰਦਾ ਵੀ ਤੁਸੀਂ ਨਾ ਲਵਾਓ। ਤੁਹਾਨੂੰ ਮੀਟਰ ਮੰਨ ਲਾ ਜੇ ਤੁਹਾਡਾ ਸੜਿਆ ਵਾ, ਤੁਹਾਨੂੰ ਐਵਰੇਜ ਪੈਂਦੀ ਆ, ਤੁਹਾਨੂੰ ਹੋਰ ਮਤਲਬ ਮੀਟਰ ਹੁਣ ਸੜਿਆ ਤਾਂ ਤੁਹਾਨੂੰ ਗਰਮੀਆਂ ਵਾਲੀ ਐਵਰੇਜ ਪੈਂਦੀ ਆ, 5-6 ਹਜ਼ਾਰ ਰੁਪਇਆ ਬਿੱਲ ਐਵੇਂ ਹੀ ਆਈ ਜਾਂਦਾ ਸੀ ਕੋਈ। ਉਹ ਮੇਰਾ ਵੀਰ ਭਰਾ ਜੇ ਉਹਦਾ ਦਿਲ ਮੰਨਦਾ ਤਾਂ ਲਵਾ ਲਵੇ, ਵੈਸੇ ਲਵਾ ਲੈਣਾ ਚਾਹੀਦਾ ਕਿਉਂਕਿ ਐਵਰੇਜ ਤਾਂ ਤੁਹਾਨੂੰ ਬਿੱਲ ਐਂ ਵਾਧੂ ਠੁਕੀ ਜਾਣਾ, ਠੀਕ ਹੈ ਜੀ। ਅਤੇ ਬਾਕੀ ਜਿਹੜਾ ਕਹਿੰਦੇ ਵੀ ਪੈਸੇ ਪਾਉਣ ਵਾਲਾ ਸਿਸਟਮ ਆ, ਉਹ ਤਾਂ ਦੇਖੋ ਕਦੋਂ ਚੱਲਦਾ ਕਦੋਂ ਨਹੀਂ ਚੱਲਦਾ, ਉਹ ਤਾਂ ਮਹਿਕਮੇ ਦੀ ਮਰਜ਼ੀ ਹੈ ਜੀ, ਠੀਕ ਹੈ, ਸਰਕਾਰ ਦੀ ਮਰਜ਼ੀ। ਮਹਿਕਮਾ ਵੀ ਕਹਿੰਦਾ, ਮਹਿਕਮਾ ਵੀ ਸਰਕਾਰ ਦੇ ਅੰਡਰ ਹੀ ਆਉਂਦਾ, ਸਰਕਾਰਾਂ ਨੂੰ ਪਤਾ ਹੀ ਕੀ ਕੁਛ ਕਰਦੀਆਂ ਜਾਂ ਕਿਵੇਂ ਵੀ ਹੈਗਾ ਵਾ, ਸਰਕਾਰਾਂ ਦੀ ਮਰਜ਼ੀ, ਉਹ ਆਪਾਂ ਕੁਛ ਨਹੀਂ ਕਰ ਸਕਦੇ ਉਹਦੇ ਵਿੱਚ। ਅਤੇ ਕਾਫੀ ਟਾਈਮ ਦਾ ਸੁਣਦੇ ਸੀਗੇ ਵੀ ਇਹ ਚਿੱਪ ਵਾਲੇ ਮੀਟਰ ਦਾ ਕੀ ਸਿਸਟਮ ਆ। ਮੈਂ ਕਿਹਾ ਚਲੋ ਇੱਕ ਵੀਡੀਓ ਬਣਾ ਕੇ ਆਪਾਂ ਵੀ ਪਾਈਏ ਚਿੱਪ ਵਾਲੇ ਮੀਟਰ ਦੇ ਵਿੱਚ ਕੀ ਸਿਸਟਮ ਆ। ਹੋਰ ਕੁਛ ਨਹੀਂ ਗਾ ਇਹਦੇ ਵਿੱਚ, ਸਿਰਫ ਇੱਕ ਸਿੰਮ ਆ। ਸਿੰਮ ਕੀ ਕੰਮ ਕਰਦੀ ਹੈ ਤੁਹਾਨੂੰ ਦੱਸ ਹੀ ਦਿੱਤਾ, ਉਹਨੇ ਸਿਰਫ ਬਿੱਲ ਰੀਡਿੰਗ ਇੱਧਰ ਤੋਂ ਇੱਧਰ ਭੇਜ ਕੇ ਤੁਹਾਨੂੰ ਮੈਸੇਜ ਭੇਜਣਾ। ਨਾ ਇਹਦੇ 'ਚ ਅਜੇ ਪੈਸੇ ਪਾਉਣ ਵਾਲਾ ਸਿਸਟਮ ਆ, ਨਾ ਕੁਛ ਨਹੀਂ ਹੈਗਾ। ਜਦੋਂ ਚੱਲੂਗਾ ਉਹ ਸਾਰਿਆਂ ਦੇ ਇਕੱਠੇ ਚੱਲੂਗਾ। ਤੁਹਾਡੇ ਜੇ ਮੇਰੇ ਲੱਗ ਗਿਆ ਵਾ ਤਾਂ ਮੇਰੇ ਇਕੱਲੇ ਦੇ ਨਹੀਂ ਚੱਲੂਗਾ, ਜੇ ਤੁਹਾਡੇ ਲੱਗ ਗਿਆ ਤਾਂ ਤੁਹਾਡੇ ਇਕੱਲਿਆਂ ਦੇ ਨਹੀਂ ਚੱਲੂਗਾ, ਸਾਰੇ ਪੰਜਾਬ 'ਚ ਚੱਲੂਗਾ। ਅਤੇ ਹੋਰ ਤਾਂ ਕੋਈ ਇਹਦੇ 'ਚ ਖਾਸੀਅਤ ਹੈ ਨਹੀਂ। ਨੁਕਸਾਨ ਇਹਦਾ ਹੋਰ ਇੱਕ ਨੁਕਸਾਨ ਇਹ ਹੈ, ਜਿਹੜਾ ਪੜ੍ਹਿਆ ਲਿਖਿਆ ਬੰਦਾ ਨਹੀਂ ਗਾ, ਉਹਨੂੰ ਨਹੀਂ ਪਤਾ ਲੱਗਣਾ, ਉਹਨੂੰ ਤਾਂ ਕਿਸੇ ਨੂੰ ਪੁੱਛਣਾ ਪੈਣਾ। ਮੋਬਾਇਲ ਹੁਣ ਕਿਸੇ ਕੋਲ ਨਾ ਹੋਇਆ, ਇਹ ਵੀ ਨੁਕਸਾਨ ਆ, ਚੱਕਰ ਤਾਂ ਇਹਦਾ। ਜੇ ਕੋਲ ਐਂਡਰੋਇਡ ਮੋਬਾਇਲ ਹੀ ਨਾ ਹੋਇਆ, ਫਿਰ ਉਹ ਬਿੱਲ ਕਿੱਥੋਂ ਦੇਖੂਗਾ, ਉਹਨੂੰ ਯੂਨਿਟਾਂ ਦਾ ਨਹੀਂ ਪਤਾ ਲੱਗਣਾ। ਇਹਦੇ 'ਚ ਇਹੀ ਦੋ ਨੁਕਸਾਨ ਆ ਬਸ, ਇੱਕ ਫਿਜ਼ੀਕਲੀ ਬਿੱਲ ਨਹੀਂ ਆਉਣਾ ਅਤੇ ਇੱਕ ਅਨਪੜ੍ਹ ਨੂੰ ਪਤਾ ਨਹੀਂ ਲੱਗਣਾ ਜੇ ਕਿਸੇ ਕੋਲ ਮੋਬਾਇਲ ਨਾ ਹੋਇਆ। ਮੋਬਾਇਲ ਇਹਦੇ ਵਿੱਚ ਚਾਹੀਦਾ ਜ਼ਰੂਰ। ਮੋਬਾਇਲ ਤਾਂ ਵੈਸੇ ਮੇਰੇ ਖਿਆਲ 'ਚ ਅੱਜ ਕੱਲ੍ਹ ਹਰੇਕ ਇਨਸਾਨ ਕੋਲ ਹੈਗਾ ਵਾ, ਟੱਚ ਵਾਲਾ, ਟੱਚ ਸਕਰੀਨ, ਉਹਦੇ 'ਚ ਚਲੋ ਐਪ ਡਾਊਨਲੋਡ ਹੋ ਹੀ ਜਾਣੀ ਹੈ।
ਬਾਕੀ ਕਮੈਂਟ ਵਿੱਚ ਜ਼ਰੂਰ ਦੱਸੋ ਵੀ ਮੇਰਾ ਤੁਹਾਨੂੰ ਸੁਝਾਅ ਕਿਹੋ ਜਿਹਾ ਲੱਗਿਆ। ਜੇ ਮੈਂ ਗਲਤ ਹੋਇਆ ਤਾਂ ਮੈਨੂੰ ਵੀ ਜ਼ਰੂਰ ਦੱਸਿਓ ਵੀ ਤੂੰ ਅਸੀਂ ਭਾਈ ਇੱਥੇ ਗਲਤ ਹੋ। ਜੇ ਮੇਰਾ ਵਿਚਾਰ ਚੰਗਾ ਲੱਗਿਆ ਤਾਂ ਮੈਨੂੰ ਦੱਸੋ। ਹੋਰ ਮਹਿਕਮੇ ਦੀਆਂ ਕੋਈ ਵੀਡੀਓ ਇਨਫੋਰਮੇਸ਼ਨ ਲੈਣੀ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ, ਮੈਂ ਉੱਤੇ ਤੁਹਾਡੀ ਜ਼ਰੂਰ ਹੈਲਪ ਕਰੂੰਗਾ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ।